ਗੌਰਮੈਂਟ ਸਕੂਲ ਮਾਲ ਰੋਡ ਦੀਆਂ ਲੜਕੀਆਂ, ਜੋ ਕਿ ਵਾਲੀਬਾਲ ਦੀਆਂ ਪਲੇਅਰ ਹਨ ਅਤੇ ਉਹਨਾਂ ਨੂੰ ਸਕੂਲ ਵਿੱਚ ਪ੍ਰੈਕਟਿਸ ਕਰਨ ਲਈ ਸਾਧਨ ਨਾ ਹੋਣ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿ ਗੱਲਬਾਤ ਕਰਦੇ ਹੋਏ ਇੰਸਪੈਕਟਰ ਅਤੇ ਵਾਲੀਬਾਲ ਪਲੇਅਰ ਜਗਬੀਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਮਾਲ ਰੋਡ ਸਕੂਲ ਵਿੱਚ ਨਿਯੁਕਤ ਵਾਲੀਬਾਲ ਕੋਚ ਰਾਜਵਿੰਦਰ ਕੌਰ ਨੇ ਆਖਿਆ ਕਿ ਲੜਕੀਆਂ ਕੋਲ ਸਾਧਨ ਨਾ ਹੋਣ ਕਰਕੇ ਵਾਲੀਬਾਲ ਦੀ ਪ੍ਰੈਕਟਿਸ ਕਰਨ ਵਿੱਚ ਲੜਕੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸੇ ਤਹਿਤ ਹੀ ਇੰਸਪੈਕਟਰ ਜਗਬੀਰ ਸਿੰਘ ਇੰਟਰਨੈਸ਼ਨਲ ਵਾਲੀਬਾਲ ਖਿਡਾਰੀ ਅਤੇ ਡੀਐਸਪੀ ਨਿਸ਼ਾਨ ਸਿੰਘ ਇੰਟਰਨੈਸ਼ਨਲ ਅਥਲੀਟ ਦੇ ਉਪਰਾਲੇ ਸਦਕਾ ਬੱਚਿਆਂ ਵਿੱਚ ਸਾਈਕਲ ਵੰਡੇ ਗਏ ਅਤੇ ਉਹਨਾਂ ਨੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਨਾਲ ਜੁੜਨਾ ਚਾਹੀਦਾ ਹੈ। ਨਾਲ ਹੀ ਉਹਨਾਂ ਨੇ ਆਖਿਆ ਕਿ ਜਿਹੜੇ ਬੱਚਿਆਂ ਦੀ ਮਦਦ ਕਰਨੀ ਚਾਹੁੰਦੇ ਹਨ, ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਬੱਚਿਆਂ ਨੂੰ ਹੋਰ ਹੁਨਰਮੰਦ ਖੇਡਾਂ ਵਿੱਚ ਬਣਾਇਆ ਜਾ ਸਕੇ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਮੈਡਮ ਮਨਦੀਪ ਕੌਰ ਨੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਅਤੇ ਉਹਨਾਂ ਦਾ ਧੰਨਵਾਦ ਵੀ ਕੀਤਾ।
ਮੇਰਾ ਨਾਮ ਜਗਬੀਰ ਸਿੰਘ, ਇੰਟਰਨੈਸ਼ਨਲ ਵਾਲੀਬਾਲ ਪਲੇਅਰ ਹੈ, ਮੈਂ ਇੰਸਪੈਕਟਰ ਹਾਂ ਪੁਲਿਸ ਦੇ ਵਿੱਚ। ਅਤੇ ਅੱਜ ਜਿਹੜਾ ਵਾ ਮਾਲ ਰੋਡ ਲੜਕੀਆਂ ਦਾ ਸਕੂਲ ਆ, ਇੱਥੇ ਸਾਡੇ ਕੋਚ ਨੇ ਰਾਜਵਿੰਦਰ ਕੌਰ, ਜੋ ਕਿ ਬਹੁਤ ਹੀ ਮਿਹਨਤ ਕਰਾਉਂਦੇ ਬੱਚਿਆਂ ਨੂੰ। ਅਤੇ ਇਹਨਾਂ ਨੇ ਸਾਡੇ ਕੋਲ ਸਾਨੂੰ ਦੱਸਿਆ ਕਿ ਬੱਚਿਆਂ ਦੇ ਆਉਣ ਜਾਣ ਵਾਸਤੇ ਕੋਈ ਸਾਧਨ ਨਹੀਂ ਆ ਅਤੇ ਬੜੀ ਦਿੱਕਤ ਆ ਰਹੀ ਇਹਨਾਂ ਨੂੰ ਪ੍ਰੈਕਟਿਸ ਕਰਨ ਵਾਸਤੇ। ਅਤੇ ਅਸੀਂ ਜਿਹੜਾ ਮੈਂ ਆਪਣੇ ਡੀਐਸਪੀ ਸਾਹਿਬ ਸਰਦਾਰ ਨਿਸ਼ਾਨ ਸਿੰਘ ਨਾਲ ਸਲਾਹ ਮਸ਼ਵਰਾ ਕਰਕੇ ਅਤੇ ਅੱਜ ਬੱਚਿਆਂ ਨੂੰ ਜਿਹੜਾ ਵਾ ਸਾਈਕਲ ਪ੍ਰੋਵਾਈਡ ਕਰਾਏ ਗਏ ਅਤੇ ਕਾਫੀ ਖੁਸ਼ੀ ਹੈ ਬੱਚਿਆਂ 'ਚ ਕਿ ਉਹਨਾਂ ਨੂੰ ਜਿਹੜਾ ਆਉਣ ਜਾਣ ਵਾਸਤੇ ਉਹਨਾਂ ਦੀ ਦਿੱਕਤ ਜਿਹੜੀ ਬਹੁਤ ਦੂਰ ਹੋ ਗਈ ਹੈ।
ਤੇ ਸਰ, ਹੋਰ ਵੀ ਕੀ ਉਪਰਾਲਾ ਕਰ ਰਹੇ ਇਸ ਤੋਂ ਇਲਾਵਾ?
ਅਸੀਂ ਇਸ ਤੋਂ ਪਹਿਲਾਂ ਵੀ ਜਿਹੜਾ ਬੱਚਿਆਂ ਨੂੰ ਮਿਲਦੇ ਰਹਿੰਦੇ ਹਾਂ, ਕਦੀ ਬਾਲਾਂ ਜਾਂ ਹੋਰ ਕੁਛ ਕੋਈ ਵੀ ਜ਼ਰੂਰਤ ਹੈ ਉਹਨਾਂ ਨੂੰ, ਅਤੇ ਉਹਨਾਂ ਨੂੰ ਮਤਲਬ ਉਹਨਾਂ ਦੀ ਸਹਾਇਤਾ ਕੀਤੀ ਜਾਂਦੀ ਹੈ। ਅਤੇ ਮੈਂ ਬਾਕੀ ਵੀ ਸੱਜਣਾਂ ਨੂੰ ਕਹੂੰਗਾ ਵੀ ਜੇ ਕੋਈ ਬੱਚਿਆਂ ਵਾਸਤੇ ਸਪੋਰਟਸ ਵਾਸਤੇ ਵਧੀਆ ਕਰ ਸਕਦਾ ਵਾ, ਕੋਈ ਇਹਨਾਂ ਦੀ ਜੋ ਵੀ ਇਹਨੂੰ ਸਾਜੋ ਸਮਾਨ ਦੀ ਜ਼ਰੂਰਤ ਆ ਅਤੇ ਉਹਨੂੰ ਸਮੇਂ ਦੇ ਸਮੇਂ 'ਤੇ ਦਿੱਤਾ ਜਾਣਾ ਚਾਹੀਦਾ, ਕਿਉਂਕਿ ਵੇਖੋ ਸਪੋਰਟਸ ਹੀ ਇੱਕ ਐਸਾ ਸਾਧਨ ਹੈਗਾ ਵਾ ਜਿਹੜਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੇਗਾ ਅਤੇ ਅੱਗੇ ਆਉਣ ਵਾਲੇ ਭਵਿੱਖ ਨੂੰ ਵਧੀਆ ਬਣਾਏਗਾ, ਕਿਉਂਕਿ ਕਸਰਤ ਜਿਹੜੀ ਕਰਨੀ ਆ ਉਹ ਬਹੁਤ ਜ਼ਰੂਰੀ ਹੈ ਸਰੀਰ ਵਾਸਤੇ। ਇਹ ਕਰਕੇ ਮੈਂ ਹੋਰ ਵੀ ਸੱਜਣਾਂ ਨੂੰ ਜਿਹੜੇ ਵੀ ਕਰ ਸਕਦੇ ਆ ਉਹਨਾਂ ਨੂੰ ਇਹੋ ਹੀ ਬੇਨਤੀ ਕਰਾਂਗਾ ਅਤੇ ਸਾਨੂੰ ਜਿਹੜਾ ਵਾ ਬੱਚਿਆਂ ਵਾਸਤੇ ਕੋਈ ਵੀ ਸਮਾਨ ਦੀ ਜ਼ਰੂਰਤ ਹੈ ਤਾਂ ਉਹ ਪ੍ਰੋਵਾਈਡ ਕਰਾ ਕੇ ਦਿੱਤਾ ਜਾਵੇ, ਜੋ ਕਿ ਹੋਰ ਵਧੀਆ ਤਰ੍ਹਾਂ ਪ੍ਰੈਕਟਿਸ ਕਰ ਸਕਣ। ਉਹਨਾਂ ਨੂੰ ਅਸੀਂ ਇੱਦਾਂ ਹੀ ਕੱਢ ਸਕਦੇ ਹਾਂ ਕਿ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ ਵੀ ਵੱਧ ਤੋਂ ਵੱਧ ਗਰਾਊਂਡਾਂ 'ਚ ਜਾਣ, ਸਟੇਡੀਅਮ ਜਿਹੜੇ ਆ, ਸਰਕਾਰ ਨੂੰ ਵੀ ਇਹੋ ਗੁਜ਼ਾਰਿਸ਼ ਕੀਤੀ ਜਾਂਦੀ ਹੈ ਸਮੇਂ ਸਮੇਂ 'ਤੇ ਕਿ ਜਿਹੜੇ ਖੇਡ ਸਟੇਡੀਅਮ ਆ ਉਹ ਵੱਧ ਤੋਂ ਵੱਧ ਬਣਾਏ ਜਾਣ ਅਤੇ ਵੱਧ ਤੋਂ ਵੱਧ ਟੂਰਨਾਮੈਂਟ ਕਰਾਏ ਜਾਣ, ਕਿਉਂਕਿ ਬੱਚਿਆਂ ਦੀ ਰੁਚੀ ਜਿਹੜੀ ਆ ਸਪੋਰਟਸ ਵੱਲ ਜ਼ਿਆਦਾ ਹੋਵੇ ਅਤੇ ਜਿਹੜਾ ਬੱਚਾ ਸਵੇਰੇ ਸ਼ਾਮ ਗਰਾਊਂਡ 'ਚ ਜਾਏਗਾ ਉਹ ਨੈਚੁਰਲੀ ਨਸ਼ੇ ਤੋਂ ਦੂਰ ਹੀ ਰਹੇਗਾ ਅਤੇ ਫਿਰ ਇੱਕ ਥੱਕ ਟੁੱਟ ਕੇ ਫਿਰ ਉਹਦੀ ਜਿਹੜੀ ਆ ਮਤਲਬ ਐਨਰਜੀ ਜਿਹੜੀ ਆ ਉਸ ਗਰਾਊਂਡ 'ਚ ਵੇਸਟ ਹੋਏਗੀ, ਤਾਂ ਆਪਣੇ ਆਪ ਦੂਜੇ ਪਾਸੇ ਗਲਤ ਪਾਸੇ ਉਹਦਾ ਧਿਆਨ ਨਹੀਂ ਜਾਏਗਾ।